ਮੇਰਾ ਨਾਮ ਰੇਨੂ ਬਾਲਾ ਹੈ ਤੇ ਪਿੰਡ ਸਾਡਾ ਡੇਰੀਵਾਲ ਕਿਰਨ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ ਅਸੀਂ।
ਕਦੋਂ ਪਾਣੀ ਆਇਆ ਤੇ ਕੀ ਹਾਲਾਤ ਨੇ?
ਪਾਣੀ ਸਰ ਆਇਆ ਸੀ 27 ਤਰੀਕ ਤੇ ਪਾਣੀ ਆਇਆ ਸੀ 4 ਕੁ ਵਜੇ, ਕਿਉਂਕਿ ਪਾਣੀ ਇੱਕਦਮ ਹੀ ਸਰ ਅੰਦਰਾਂ ਦੇ ਵਿੱਚ ਆ ਗਿਆ ਕਿ ਸਾਨੂੰ ਆਪਣਾ ਸਮਾਨ ਕੱਢਣ ਦਾ ਟਾਈਮ ਨਹੀਂ ਮਿਲਿਆ ਕਿ ਅਸੀਂ ਆਪਣਾ ਸਮਾਨ ਕੱਢ ਸਕੀਏ, ਕਿਉਂਕਿ ਇਹ ਮੇਰੇ ਹਸਬੈਂਡ ਨੇ 7 ਸਾਲ ਤੋਂ ਮੰਜੀ ਤੇ ਨੇ, ਨਾ ਤੇ ਬੋਲ ਸਕਦੇ ਨਾ ਹੀ ਖੋ ਸਕਦੇ ਆ। ਤੇ ਸਾਡੇ ਲਈ ਬਹੁਤ ਔਖਾ ਸੀ, ਕਿਉਂਕਿ ਮੈਂ ਇਹਨਾਂ ਦੀ ਜਾਨ, ਆਪਣੇ ਬੱਚਿਆਂ ਦੀ ਜਾਨ ਬਚਾ ਕੇ ਜਿਹੜੀ ਇਹਨਾਂ ਨੂੰ ਛੱਤ ਤੇ ਲੈ ਕੇ ਗਈ ਸੀ, ਕਿਉਂਕਿ 10-10 ਫੁੱਟ ਪਾਣੀ ਜਿਹੜਾ ਸਾਡੇ ਘਰਾਂ 'ਚ ਵਿੱਚ ਆ ਗਿਆ ਸੀ। ਤੇ ਸਾਡੇ ਲਈ ਬਹੁਤ ਔਖਾ ਹੈ, ਕਿਉਂਕਿ ਇੱਕ ਤੇ ਅਸੀਂ ਪਹਿਲੇ ਦੇ ਹੀ ਮਰੇ ਹਾਂ, ਉੱਤੋਂ ਰੱਬ ਵੀ ਸਾਨੂੰ ਮਾਰ ਦਿੰਦਾ ਹੈ, ਉੱਤੋਂ ਹੜ੍ਹ ਆ ਗਿਆ, ਉਹਦੇ ਲਈ ਵੀ ਬਹੁਤ ਔਖਾ ਹੋ ਗਿਆ। ਤੇ ਸਾਨੂੰ ਸਰਕਾਰ ਦੇ ਬੰਦੇ ਆਏ ਸੀ ਕਿਸ਼ਤੀ ਲੈ ਕੇ, ਉਹਨਾਂ ਨੇ ਸਾਨੂੰ ਜਿਹੜਾ ਪਾਣੀ ਦੇ ਵਿੱਚੋਂ ਕੱਢਿਆ ਹੈ ਤੇ ਨੜਾਵੱਲੀ ਦੇ ਅੱਡੇ ਦੇ ਵਿੱਚ ਸਰਕਾਰੀ ਸਕੂਲ ਦਾ ਸੈਂਟਰ ਬਣਿਆ ਹੈ ਤੇ ਅਸੀਂ ਉੱਥੇ ਬੈਠੇ ਹਾਂ। ਤੇ ਸਰਪੰਚ ਸਾਹਿਬ ਵੀ ਚਲੋ ਸਾਨੂੰ ਰੋਟੀ ਪਾਣੀ ਦਿੰਦੇ ਟਾਈਮ ਦਾ, ਤਿੰਨ ਟਾਈਮ ਉਹਨਾਂ ਦੀ ਰੋਟੀ ਆਉਂਦੀ ਹੈ, ਤਿੰਨ ਟਾਈਮ ਚਾਹ ਪਾਣੀ ਆਉਂਦਾ ਹੈ। ਸਾਨੂੰ ਇੱਥੇ ਕੋਈ ਚੀਜ਼ ਦੀ ਕਮੀ ਨਹੀਂ ਹੈਗੀ। ਤੇ ਬਸ ਮੈਂ ਇਹੀ ਹੱਥ ਜੋੜ ਕੇ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦਾ ਮੇਰੀ ਜਿਹੜੇ ਵੀ ਭੈਣ ਭਰਾ ਮੇਰੀ ਵੀਡੀਓ ਵੇਖਦੇ ਹੋ, ਉਹ ਮੇਰਾ ਸਾਥ ਜ਼ਰੂਰ ਦੇਣ।
ਘਰ ਸਾਰਾ ਡੁੱਬ ਗਿਆ ਜੀ?
ਤੇ ਹਾਂਜੀ ਭਾਜੀ, ਘਰ 'ਚ ਕੁਝ ਨਹੀਂ ਰਿਹਾ ਸਾਡਾ, ਕੋਈ ਸਮਾਨ ਨਹੀਂ ਰਿਹਾ ਹੈਗਾ, ਕੰਧਾਂ ਵੀ ਜੋ ਸਾਡੀਆਂ ਪਾਟ ਗਈਆਂ। ਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ, ਸਾਨੂੰ ਘਰ ਬਣਾ ਦਿਓ ਕੋਈ ਉੱਚੇ ਥਾਂ ਤੇ ਕਿ ਜਿੱਥੇ ਪਾਣੀ ਨਾ ਆ ਸਕੇ, ਕਿਉਂਕਿ ਮੈਂ ਇਹਨਾਂ ਨੂੰ ਕਿੱਥੇ ਚੁੱਕ ਚੁੱਕ ਕੇ ਖੜਾਂਗੀ, ਕਿਉਂਕਿ ਇਹ ਚੱਲ ਵੀ ਨਹੀਂ ਸਕਦੇ ਆਪਣੇ ਪੈਰਾਂ ਤੇ।
ਨਾਂ ਰਾਜਵਿੰਦਰ ਕੌਰ ਹੈ, ਪਿੰਡ ਸਾਡਾ ਡੇਰੀਵਾਲ ਕਿਰਨ ਹੈ। ਤੇ ਇੱਕਦਮ ਹੀ ਭਾਜੀ ਪਾਣੀ ਆ ਗਿਆ, ਸਾਨੂੰ ਨਹੀਂ ਪਤਾ ਲੱਗਾ ਹੈਗਾ। ਅਸੀਂ ਰਾਤ ਦੇ 10:30 ਵਜੇ ਨਿਕਲੇ ਹਾਂ, ਕਿਸ਼ਤੀ ਇਹਨਾਂ ਘੱਲੀ ਹੈ ਸਰਕਾਰ ਨੇ। ਤੇ ਸਾਨੂੰ ਉਹਨਾਂ ਜੀ ਸਾਡੇ ਬਚਾਏ ਜਿਹੜੇ ਕੋਠੇ ਤੇ ਸੀ, ਉਹ ਫੇਰ ਅਗਲੇ ਦਿਨ ਆਉਂਦੇ ਆ। ਸਾਨੂੰ 10:30 ਵਜੇ ਪਹਿਲਾਂ ਇੱਕ ਦਿਨ 26 ਤਰੀਕ ਤੇ ਲੈਣ ਤਾ, 27 ਤੇ ਸਾਡੇ ਘਰ ਜ਼ਿਆਦਾ ਪਾਣੀ ਆ ਗਿਆ, 10-10 ਫੁੱਟ। ਫੇਰ ਉਹਨਾਂ ਸਾਡੇ ਜੀਆਂ ਨੂੰ ਅਗਲੇ ਦਿਨ ਫੇਰ ਜਾ ਕੇ ਕਿਸ਼ਤੀ ਵਾਲੇ ਲਿਆਏ ਨੇ ਕੱਢ ਕੇ। ਤੇ ਬਹੁਤ ਜ਼ਿਆਦਾ ਸਾਡੇ ਘਰ ਦਾ ਮਾੜਾ ਹਾਲ ਆ, ਸਮਾਨ ਸਭ ਕੁਝ ਰੁੜ ਗਿਆ ਤੇ ਕੁਝ ਸਾਡਾ ਭਿੱਜ ਕੇ ਤੇ ਬਰਬਾਦ ਹੋ ਗਿਆ ਵਾ। ਤੇ ਕਮਰਿਆਂ ਦੀਆਂ ਕੰਧਾਂ ਨੂੰ ਤਰੇੜਾਂ ਪੈ ਗਈਆਂ, ਫਰਸ਼ ਸਾਰੇ ਟੁੱਟ ਗਏ। ਜੇ ਘਰ ਜਾਈਏ, ਘਰ ਵੱਲ ਵੇਖ ਵੇਖ ਰੋਣ ਆਉਂਦਾ ਵਾ।
ਕਿਹੜਾ ਪਿੰਡ ਹੈ ਜੀ?
ਡੇਰੀਵਾਲ ਕਿਰਨ।
ਹੁਣ ਵੀ ਤਾਂ ਸਾਰਾ ਪਾਣੀ ਚੜਿਆ?
ਹਾਂਜੀ, ਪਾਣੀ ਹੁਣ ਅੰਦਰਾਂ ਚੋਂ ਲੱਥ ਗਿਆ, ਪਰ ਚਿੱਕੜ ਬੜਾ ਬੜਾ ਚੜ ਗਿਆ, ਬਹੁਤ ਜ਼ਿਆਦਾ ਚਿੱਕੜ, ਵੇਖਿਆ ਨਹੀਂ ਜਾਂਦਾ ਆਪਣੇ ਘਰ ਵੱਲ। ਜਿਹੜੀ ਕਣਕ ਸੀ ਉਹ ਵੀ ਉੱਗ ਗਈ ਆ, ਭੜੋਲੇ ਜਿਹੜੇ ਪਾਟ ਗਏ ਆ ਤੇ ਬੈੱਡ ਜਿਹੜੇ ਉਹ ਟੁੱਟ ਗਏ ਆ। ਕਿੱਡੇ ਪਲਾਈ ਸਾਰੀ ਫੁੱਲ ਕੇ ਬਾਹਰ ਆ ਗਈ ਬੈੱਡਾਂ।
ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਬਹੁਤ ਜ਼ਿਆਦਾ ਨੁਕਸਾਨ ਹੈ, ਪੁੱਛ ਕੇ ਵੇਖੋ, ਬਹੁਤ ਜ਼ਿਆਦਾ ਮਾੜਾ ਹਾਲ ਸਾਡਾ ਤੇ।
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ, ਡੇਰੀਵਾਲ ਪਿੰਡ ਸਾਡਾ ਘਰ ਆ।
ਕੀ ਹਾਲਾਤ ਬਣੇ ਸੀ ਪਾਣੀ ਦੇ?
ਹਾਲਾਤ ਮਤਲਬ ਕਿ ਯਕਦਮ ਚ ਪਾਣੀ ਆ ਗਿਆ, 4:30 ਵਜੇ ਪਾਣੀ ਆਇਆ ਸੀਗਾ ਤੇ ਬੜੀ ਮੁਸ਼ਕਲ ਨਿਕਲੇ ਆ। ਸਰਕਾਰ ਨੇ ਰੈਸਕਿਊ ਟੀਮ ਭੇਜੀ ਤੇ ਇਸ ਕਰਕੇ ਬੜੀ ਮੁਸ਼ਕਲ ਬਚ ਕੇ ਆਏ ਉੱਥੋਂ। ਤੇ ਸਾਡਾ ਸਾਰਾ ਘਰ ਮਤਲਬ ਟੁੱਟ ਟੱਟ ਗਿਆ ਵਾ, ਫਰਸ਼ ਵਗੈਰਾ ਸਾਰਾ ਕੁਝ ਟੁੱਟ ਗਿਆ। ਮਤਲਬ ਇੰਨੀ ਮਿਹਨਤ ਨਾਲ ਘਰ ਬਣਾਇਆ ਜਾਂਦਾ ਵਾ, ਫਿਰ ਵੀ ਉਹ ਟੁੱਟ ਗਿਆ ਸਾਰਾ ਕੁਝ।
ਹਾਂਜੀ।
ਤੇ ਹੁਣ 2 ਮਿੰਟ ਚੁੱਪ ਰਹੋ, ਬੋਲੋ। ਕਿੱਥੇ ਰਹਿ ਰਹੇ ਹੋ ਤੇ ਕਦੋਂ ਦੇ ਰਹਿ ਰਹੇ ਇੱਥੇ?
ਹੁਣ ਆਪਾਂ ਇੱਥੇ ਮਤਲਬ ਜਦੋਂ ਰੈਸਕਿਊ ਟੀਮ ਸਾਨੂੰ ਕੱਢ ਕੇ ਲੈ ਕੇ ਆਈ ਤੇ ਸਾਨੂੰ ਉੱਥੇ ਮਤਲਬ ਸਕੂਲ ਵਿੱਚ ਅਸੀਂ ਸਰਪੰਚ ਨਰਾਵਲੀ ਸਰਪੰਚ ਨੇ ਸਾਨੂੰ ਸਕੂਲ ਵਿੱਚ ਰਹਿਣ ਲਈ ਜਗ੍ਹਾ ਦਿੱਤੀ ਆ ਤੇ ਮਤਲਬ ਖਾਣਾ ਪੀਣਾ ਸਭ ਕੁਝ ਵਧੀਆ, ਤਿੰਨ ਟਾਈਮ ਰੋਟੀ ਆ, ਤਿੰਨ ਟਾਈਮ ਚਾਹ ਵਾ, ਸਾਰਾ ਕੁਝ ਵਧੀਆ ਮਿਲਦਾ ਇੱਥੇ।
ਕਿੰਨੇ ਚਿਰ ਤੋਂ ਰਹਿ ਰਹੇ ਹੋ?
ਇੱਥੇ ਸਾਨੂੰ ਹਫਤਾ ਹੋ ਗਿਆ ਰਹਿਣ ਦੇ ਆ। ਹਾਂਜੀ।
ਘਰ ਜਾਣ ਨੂੰ ਦਿਲ ਕਰਦਾ?
ਹਾਂਜੀ, ਕਰਦਾ ਆ।
ਕੀ ਹਾਲਾਤ ਨੇ ਘਰ ਦੇ?
ਘਰ ਦੇ ਹਾਲਾਤ ਸਾਰਾ ਕੁਝ ਟੁੱਟਾ ਭੱਜਾ ਉੱਥੇ ਪਿਆ ਵਾ। ਉੱਥੇ ਮਤਲਬ ਘਰ ਨੂੰ ਵੇਖ ਕੇ ਇਦਾਂ ਰੋਣ ਆਉਂਦਾ ਆ ਕਿ ਇੰਨੀ ਮਿਹਨਤ ਨਾਲ ਘਰ ਬਣਾਇਆ ਤੇ ਉਹ ਸਾਰਾ ਟੁੱਟ ਗਿਆ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਕਿਸੇ ਮਤਲਬ ਉੱਚੀ ਜਗ੍ਹਾ ਤੇ ਸਾਨੂੰ ਕੋਈ ਆਪਣਾ ਘਰ ਘੁਰ ਪਾ ਦਿਓ ਆਪਾਂ, ਜਿੱਥੇ ਪਾਣੀ ਨਾ ਆ ਸਕੇ, ਉੱਥੇ ਰਹਿਣਾ ਚਾਹੁੰਦੇ ਹਾਂ। ਮਤਲਬ ਇੰਨੀ ਮੁਸ਼ਕਲਾਂ 'ਚ ਨਾ ਸਾਨੂੰ ਪੈਣਾ ਪਵੇ ਬਾਅਦ ਵਿੱਚ, ਬਸ।